ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਹਰਿਆਣਾ ਹਾਈਕੋਰਟ ਪੀਅਨ ਅਤੇ ਪੰਜਾਬ ਗਰੁੱਪ 'ਡੀ ਸੇਵਾਦਾਰ ਚੌਂਕੀਦਾਰ G K G S related class number ਆਪਣੀ ਸਤਾਰਾਂ ਹੈ। ਇਸ ਕਲਾਸ ਅੰਦਰ ਉਸੇ ਤਰ੍ਹਾਂ ਦੇ ਕੁਐਸਚਨ ਐਡ ਕੀਤੇ ਨੇ ਜਿਸ ਤਰ੍ਹਾਂ ਦਾ ਤੁਹਾਡਾ ਐਗਜ਼ਾਮ ਬਣੇਗਾ। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਟੋਡਰਮੱਲ ਦਾ ਸੰਬੰਧ ਕਿਸ ਨਾਲ ਸੀ? ਤਾਂ ਰਾਈਟ ਆਨਸਰ ਹੈ ਵਿੱਤ। ਠੀਕ ਹੈ ਜੀ। ਟੋਡਰਮੱਲ ਜੋ ਅਕਬਰ ਦੇ ਨੌ ਰਤਨਾਂ ਵਿੱਚੋਂ ਇੱਕ ਸੀਗਾ, ਇਸ ਨੂੰ ਜੋ ਵਿੱਤ ਵਿਭਾਗ ਸੌਂਪਿਆ ਗਿਆ ਸੀ। ਬੁੱਧ ਦਾ ਸੰਬੰਧ ਕਿਸ ਗਣਰਾਜ ਨਾਲ ਸੀ? ਤਾਂ ਰਾਈਟ ਆਨਸਰ ਹੈ ਸਾਕਿਆ। ਠੀਕ ਹੈ ਜੀ। ਮਹਾਤਮਾ ਬੁੱਧ ਦਾ ਸੰਬੰਧ ਸਾਕਿਆ ਗਣਰਾਜ ਨਾਲ ਸੀ। ਟੀਪੂ ਸੁਲਤਾਨ ਕਿੱਥੋਂ ਦਾ ਸ਼ਾਸਕ ਸੀ? ਤਾਂ ਰਾਈਟ ਆਨਸਰ ਹੈ ਮੈਸੂਰ। ਠੀਕ ਹੈ ਜੀ। ਟੀਪੂ ਸੁਲਤਾਨ ਮੈਸੂਰ ਦਾ ਸ਼ਾਸਕ ਸੀ ਐਂਡ ਇਸ ਨੂੰ ਜੋ ਟਾਈਗਰ ਆਫ ਮੈਸੂਰ ਵੀ ਕਿਹਾ ਜਾਂਦਾ ਹੈ। ਪੁਲਕੇਸ਼ਿਨ ਦੂਜਾ ਸਭ ਤੋਂ ਮਸ਼ਹੂਰ ਸ਼ਾਸਕ ਸੀ। ਤਾਂ ਰਾਈਟ ਆਨਸਰ ਹੈ ਚਾਲੁਕਿਆ। ਠੀਕ ਹੈ ਜੀ। ਪੁਲਕੇਸ਼ਿਨ ਦੂਜਾ ਜੋ ਚਾਲੁਕਿਆ ਵੰਸ਼ ਨਾਲ ਸੰਬੰਧਿਤ ਸੀ। ਕਲਿੰਗ ਦਾ ਯੁੱਧ ਕਦੋਂ ਹੋਇਆ ਸੀ? ਤਾਂ ਰਾਈਟ ਆਨਸਰ ਹੈ ਦੋ ਸੌ ਇਕਾਹਠ ਈਸਵੀ ਪੂਰਵ। ਠੀਕ ਹੈ ਜੀ। ਕਲਿੰਗ ਦਾ ਯੁੱਧ ਜੋ ਕਿ ਮੌਰੀਆ ਸਮਰਾਟ ਅਸ਼ੋਕ ਦੁਆਰਾ ਦੋ ਸੌ ਇਕਾਹਠ ਈਸਵੀ ਪੂਰਵ ਵਿੱਚ ਲੜਿਆ ਗਿਆ ਸੀ। ਕਿਹੜੀ ਸੰਵਿਧਾਨਕ ਸੋਧ ਨੇ ਹਾਈ ਕੋਰਟ ਦੇ ਜੱਜਾਂ ਦੀ ਸੇਵਾ ਮੁਕਤੀ ਦੀ ਉਮਰ ਸੱਠ ਤੋਂ ਵਧਾ ਕੇ ਬਾਹਠ ਸਾਲ ਕੀਤੀ? ਤਾਂ ਰਾਈਟ ਆਨਸਰ ਹੈ ਪੰਦਰਵਾਂ। ਠੀਕ ਹੈ ਜੀ। ਜੋ ਪੰਦਰਾਂ ਸੰਵਿਧਾਨਿਕ ਸੋਧ ਹੋਇਆ ਸੀਗਾ, ਇਸ ਰਾਹੀਂ ਜੋ ਹਾਈ ਕੋਰਟ ਦੇ ਜੱਜਾਂ ਦੀ ਸੇਵਾ ਮੁਕਤੀ ਦੀ ਉਮਰ ਸੱਠ ਤੋਂ ਵਧਾ ਕੇ ਬਾਹਠ ਸਾਲ ਕੀਤੀ ਗਈ। ਭਾਰਤੀ ਸੰਵਿਧਾਨ ਵਿੱਚ ਕਿੰਨੇ ਬੁਨਿਆਦੀ ਕਰਤੱਵ ਸ਼ਾਮਲ ਹਨ? ਤਾਂ ਰਾਈਟ ਆਨਸਰ ਹੈ ਗਿਆਰਾਂ। ਠੀਕ ਹੈ ਜੀ। ਭਾਰਤੀ ਸੰਵਿਧਾਨ ਅੰਦਰ ਜੋ ਗਿਆਰਾਂ ਮੌਲਿਕ ਕਰਤੱਵ ਸ਼ਾਮਲ ਹਨ। ਮੁੱਢਲੇ ਜੋ ਮੌਲਿਕ ਕਰਤੱਵ ਜੋ ਦਸ ਸਨ ਐਂਡ ਜੋ ਗਿਆਰ੍ਹਵਾਂ ਜੋ ਮੌਲਿਕ ਕਰਤੱਵ ਛਿਆਸਵੀਂ ਸੰਵਿਧਾਨਿਕ ਸੋਧ ਰਾਹੀਂ ਦੋ ਹਜ਼ਾਰ ਦੋ ਅੰਦਰ ਜੋੜਿਆ ਗਿਆ ਸੀ।
ਰਾਜ ਦਾ ਸੰਵਿਧਾਨਿਕ ਮੁਖੀ ਕੌਣ ਹੈ? ਤਾਂ ਰਾਈਟ ਆਨਸਰ ਹੈ ਰਾਜਪਾਲ। ਠੀਕ ਹੈ ਜੀ, ਰਾਜ ਦਾ ਜੋ ਸੰਵਿਧਾਨਿਕ ਮੁਖੀ ਰਾਜਪਾਲ ਹੁੰਦਾ ਹੈ।
ਰਾਸ਼ਟਰੀ ਕੈਲੰਡਰ ਕਦੋਂ ਅਪਣਾਇਆ ਗਿਆ ਸੀ? ਤਾਂ ਰਾਈਟ ਆਨਸਰ ਹੈ ਬਾਈ ਮਾਰਚ ਉੱਨੀ ਸੌ ਸਤਵੰਜਾ। ਠੀਕ ਹੈ ਜੀ, ਬਾਈ ਮਾਰਚ ਉੱਨੀ ਸੌ ਸਤਵੰਜਾ ਈਸਵੀ ਨੂੰ ਜੋ ਰਾਸ਼ਟਰੀ ਕੈਲੰਡਰ ਅਪਣਾਇਆ ਗਿਆ ਸੀ। ਰਾਸ਼ਟਰੀ ਝੰਡਾ ਕਦੋਂ ਅਪਣਾਇਆ ਗਿਆ ਸੀ? ਤਾਂ ਰਾਈਟ ਆਨਸਰ ਹੈ ਬਾਈ ਜੁਲਾਈ ਉੱਨੀ ਸੌ ਸੰਤਾਲੀ। ਠੀਕ ਹੈ ਜੀ, ਬਾਈ ਜੁਲਾਈ ਉੱਨੀ ਸੌ ਸੰਤਾਲੀ ਈਸਵੀ ਨੂੰ ਜੋ ਰਾਸ਼ਟਰੀ ਝੰਡਾ ਅਪਣਾਇਆ ਗਿਆ। ਦਿੱਤੇ ਗਏ ਵਿਟਾਮਿਨਾਂ ਵਿੱਚੋਂ ਕਿਹੜਾ ਖੂਨ ਦੇ ਜੰਮਣ ਲਈ ਜ਼ਿੰਮੇਵਾਰ ਹੈ? ਤਾਂ ਰਾਈਟ ਆਨਸਰ ਹੈ ਵਿਟਾਮਿਨ ਕੇ। ਠੀਕ ਹੈ ਜੀ, ਵਿਟਾਮਿਨ ਕੇ ਜੋ ਖੂਨ ਦੇ ਜੰਮਣ ਲਈ ਜ਼ਿੰਮੇਵਾਰ ਹੈ। ਕਰਕ ਰੇਖਾ ਭਾਰਤ ਦੇ ਕਿੰਨੇ ਰਾਜਾਂ ਵਿੱਚੋਂ ਹੋ ਕੇ ਗੁਜ਼ਰਦੀ ਹੈ? ਤਾਂ ਰਾਈਟ ਆਨਸਰ ਹੈ ਅੱਠ। ਠੀਕ ਹੈ ਜੀ, ਕਰਕ ਰੇਖਾ ਭਾਰਤ ਦੇ ਅੱਠ ਰਾਜਾਂ ਵਿੱਚੋਂ ਹੋ ਕੇ ਗੁਜ਼ਰਦੀ ਹੈ। ਇਹ ਅੱਠ ਰਾਜ ਨੇ ਗੁਜਰਾਤ, ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਝਾਰਖੰਡ, ਪੱਛਮੀ ਬੰਗਾਲ, ਤ੍ਰਿਪੁਰਾ। ਰਾਜ ਸਭਾ ਦਾ ਸਭਾਪਤੀ ਕੌਣ ਹੈ? ਤਾਂ ਰਾਈਟ ਆਨਸਰ ਹੈ ਉਪ ਰਾਸ਼ਟਰਪਤੀ। ਠੀਕ ਹੈ ਜੀ, ਰਾਜ ਸਭਾ ਦਾ ਜੋ ਸਭਾਪਤੀ ਉਪ ਰਾਸ਼ਟਰਪਤੀ ਹੁੰਦਾ ਹੈ। ਕਿਸ ਸਾਲ ਭਾਰਤ ਪਹਿਲੀ ਵਾਰ ਵਿਸ਼ਵ ਕ੍ਰਿਕਟ ਕੱਪ ਦਾ ਚੈਂਪੀਅਨ ਬਣਿਆ? ਤਾਂ ਰਾਈਟ ਆਨਸਰ ਹੈ ਉੱਨੀ ਸੌ ਤਰਾਸੀ। ਠੀਕ ਹੈ, ਉੱਨੀ ਸੌ ਤਰਾਸੀ ਵਿੱਚ ਵੈਸਟ ਇੰਡੀਜ਼ ਨੂੰ ਹਰਾ ਕੇ ਭਾਰਤ ਪਹਿਲੀ ਵਾਰ ਵਿਸ਼ਵ ਕ੍ਰਿਕਟ ਕੱਪ ਦਾ ਚੈਂਪੀਅਨ ਬਣਿਆ ਸੀ। ਬੀਮਰ ਸ਼ਬਦ ਕਿਸ ਖੇਡ ਵਿੱਚ ਵਰਤਿਆ ਜਾਂਦਾ ਹੈ? ਤਾਂ ਰਾਈਟ ਆਨਸਰ ਹੈ ਕ੍ਰਿਕਟ। ਠੀਕ ਹੈ ਜੀ, ਬੀਮਰ ਸ਼ਬਦ ਜੋ ਕ੍ਰਿਕਟ ਖੇਡ ਵਿੱਚ ਵਰਤਿਆ ਜਾਂਦਾ ਹੈ।
ਦਾਦਾ ਸਾਹਿਬ ਫਾਲਕੇ ਪੁਰਸਕਾਰ ਕਿਸ ਨਾਲ ਸੰਬੰਧਿਤ ਹੈ? ਤਾਂ ਰਾਈਟ ਆਨਸਰ ਹੈ ਫਿਲਮ। ਠੀਕ ਹੈ, ਦਾਦਾ ਸਾਹਿਬ ਫਾਲਕੇ ਪੁਰਸਕਾਰ ਦਾ ਸੰਬੰਧ ਫਿਲਮ ਜਗਤ ਨਾਲ ਹੈ। ਅਸ਼ਟਧਿਆਈ ਪੁਸਤਕ ਕਿਸ ਨੇ ਲਿਖੀ? ਤਾਂ ਰਾਈਟ ਆਨਸਰ ਹੈ ਪਾਣਿਨੀ। ਠੀਕ ਹੈ ਜੀ, ਪਾਣਿਨੀ ਦੁਆਰਾ ਜੋ ਅਸ਼ਟਧਿਆਈ ਜੋ ਗ੍ਰੰਥ ਲਿਖਿਆ ਗਿਆ ਸੀ, ਇੱਕ ਸੰਸਕ੍ਰਿਤ ਗ੍ਰੰਥ ਸੀ ਜੋ ਕਿ ਵਿਆਕਰਨ ਨਾਲ ਸੰਬੰਧਿਤ ਸੀ। ਪਹਿਲਾ ਭਾਰਤੀ ਉਪਗ੍ਰਹਿ ਆਰੀਆਭੱਟ ਕਿਸ ਸਾਲ ਲਾਂਚ ਕੀਤਾ ਗਿਆ ਸੀ? ਤਾਂ ਰਾਈਟ ਆਨਸਰ ਹੈ ਉੱਨੀ ਸੌ ਪਝੱਤਰ। ਠੀਕ ਹੈ ਜੀ, ਉੱਨੀ ਅਪ੍ਰੈਲ ਉੱਨੀ ਸੌ ਪਝੱਤਰ ਈਸਵੀ ਨੂੰ ਆਰੀਆਭੱਟ ਲਾਂਚ ਕੀਤਾ ਗਿਆ ਸੀ। ਸਭ ਤੋਂ ਪਹਿਲਾਂ ਭਾਰਤ ਵਿੱਚ ਪੰਚਾਇਤੀ ਰਾਜ ਕਿਸ ਸਾਲ ਲਾਗੂ ਕੀਤਾ ਗਿਆ ਸੀ? ਤਾਂ ਰਾਈਟ ਆਨਸਰ ਹੈ ਉੱਨੀ ਸੌ ਉਣਾਹਠ। ਠੀਕ ਹੈ ਜੀ, ਦੋ ਅਕਤੂਬਰ ਉੱਨੀ ਸੌ ਉਣਾਹਠ ਈਸਵੀ ਨੂੰ ਭਾਰਤ ਦੇ ਰਾਜਸਥਾਨ ਅੰਦਰ ਪਹਿਲੀ ਵਾਰ ਪੰਚਾਇਤੀ ਰਾਜ ਸਿਸਟਮ ਲਾਗੂ ਕੀਤਾ ਗਿਆ। ਭਾਰਤ ਕਿਸ ਸਾਲ ਵਿੱਚ ਸੰਯੁਕਤ ਰਾਸ਼ਟਰ ਦਾ ਮੈਂਬਰ ਬਣਿਆ? ਤਾਂ ਰਾਈਟ ਆਨਸਰ ਹੈ ਉੱਨੀ ਸੌ ਪੰਤਾਲੀ। ਠੀਕ ਹੈ ਜੀ, ਉੱਨੀ ਸੌ ਪੰਤਾਲੀ ਵਿੱਚ ਹੀ ਜੋ ਸੰਯੁਕਤ ਰਾਸ਼ਟਰ ਦੀ ਜੋ ਸਥਾਪਨਾ ਹੋਈ ਸੀ। ਇਸ ਤਰ੍ਹਾਂ ਦੋਸਤੋ, ਅੱਜ ਦੇ ਆਪਣੇ ਟੌਪ ਵੀਹ ਐਮ ਸੀ ਕਿਊ ਸਮਾਪਤ ਹੋਏ ਨੇ। ਵੀਡੀਓ ਵਧੀਆ ਲੱਗੀ ਹੈ, ਹੈਲਪਫੁਲ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।